ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਆਪਾਂ ਹਾਜ਼ਰ ਹੋਏ ਹਾਂ, ਕਿਉਂਕਿ ਇਹ ਜੋ ਸੰਘਰਸ਼ ਚੱਲ ਰਿਹਾ ਸੀ, ਉਹਦੇ ਲਈ ਕੁਰਬਾਨੀ ਦੇਣ ਵਾਲੇ, ਰਾਤ ਦਿਨ ਇੱਕ ਕਰਨ ਵਾਲੇ, ਨਾਲ ਦੀ ਨਾਲ ਨਿਤਨੇਮੀ ਮਹਾਨ ਯੋਧੇ ਭਾਈ ਦਰਸ਼ਨ ਸਿੰਘ, ਗੁਰਜੰਟ ਸਿੰਘ ਜੀ ਬੋਧ ਸਿੰਘ ਵਾਲੇ, ਭਾਈ ਬਲਦੇਵ ਸਿੰਘ ਜੀ ਦੇਬਾ, ਬੰਤ ਸਿੰਘ ਜੀ ਤੇ ਜਮੇਰ ਸਿੰਘ ਜੀ ਲੋਧੀ, ਸਾਰੇ ਹੀ ਜਿੰਨੇ ਖਖਰਾਣਾ ਸਾਹਿਬ, ਜਿੰਨੇ ਵੀ ਇਹਨਾਂ ਸ਼ਹੀਦਾਂ ਨੇ ਸਾਡੇ ਲਈ ਸ਼ਹੀਦੀ ਦਿੱਤੀ ਹੈ। ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਤਨ ਮਨ ਦੇ ਨਾਲ ਆਪਣੇ ਵਿਚਾਰ ਰੱਖੇ ਹਨ। ਸਾਨੂੰ ਜਿਵੇਂ ਅਸੀਂ ਇੱਕ ਵਿਚਾਰ ਕਰਦੇ ਹਾਂ ਕਿ ਇੱਕ ਆਜ਼ਾਦ ਦੇਸ਼ ਦੀ ਸਾਡੀ ਮੰਗ ਹੈ, ਉਹ ਅੱਜ ਤੋਂ ਨਹੀਂ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਅੱਜ ਤੱਕ ਸਾਨੂੰ ਕਿਸੇ ਤੋਂ ਮੰਗ ਕਰਨ ਦੀ ਲੋੜ ਨਹੀਂ। ਸਾਨੂੰ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਰਾਜ ਕਰੇਗਾ ਖਾਲਸਾ। ਜਦੋਂ ਅਸੀਂ ਖਾਲਸੇ ਬਣਾਂਗੇ ਤਾਂ ਰਾਜ ਮੰਗਣ ਦੀ ਲੋੜ ਨਹੀਂ ਪਏਗੀ। ਕਿੰਨੇ ਆਪਾਂ ਸੰਘਰਸ਼ ਲਾ ਰਹੇ ਹਾਂ। ਬੰਦੀ ਸਿੰਘਾਂ ਦਾ ਸੰਘਰਸ਼ ਲੱਗਾ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸੰਘਰਸ਼ ਲੱਗਾ। ਕਿਸ ਸੰਘਰਸ਼ ਲਈ? ਕੋਈ ਵੀ ਸਰਕਾਰਾਂ, ਸਾਡੇ ਹਿੰਦੁਸਤਾਨ ਦੀ ਹਕੂਮਤ ਹੋਵੇ, ਸਾਡੇ ਪੰਜਾਬ ਦੀ ਸਰਕਾਰ ਹੋਵੇ, ਇਹ ਸਾਡੀਆਂ ਦੁਸ਼ਮਣ ਹਨ, ਕੋਈ ਮਿੱਤਰ ਨਹੀਂ। ਇੱਕ ਰੂਪ ਹੋ ਕੇ ਸਾਡੇ ਵਿੱਚ ਘੁਸ ਜਾਂਦੀਆਂ ਹਨ, ਸਾਡਾ ਭੇਤ ਲੈ ਕੇ ਉਹ ਜਾ ਕੇ ਸੈਂਟਰ ਦੇ ਚਮਚੇ ਬਣ ਜਾਂਦੇ ਹਨ। ਦੱਸੋ ਕਿ ਅੰਮ੍ਰਿਤਪਾਲ ਨੂੰ ਸਾਡੇ ਹੀ ਸਿੰਘਾਂ ਨੇ ਵੱਲੋਂ ਲਾਈ ਗਈ NSA। ਜਿੰਨੇ ਸਿੰਘ ਸ਼ਹੀਦ ਹੋਏ ਆ, ਇਹਨਾਂ ਦਾ ਸ਼ਹੀਦ ਕਰਕੇ ਵੀ ਪੇਟਾ ਨਹੀਂ ਭਰਿਆ। ਖਾਲਸਾ ਜੀ, ਲੱਖਾਂ ਸਿੰਘ ਸ਼ਹੀਦ ਹੋ ਗਏ ਸਾਡੇ, ਤੇ ਗੌਰਮੈਂਟ ਹਿਸਾਬ ਕਿਸ ਨੂੰ ਦੇਗੀ? ਕਿਉਂਕਿ ਹਿਸਾਬ ਮੰਗਣ ਵਾਲੇ ਮੌਕੇ ਤੇ ਵਿਕ ਜਾਂਦੀ ਆ। ਜਿਨ੍ਹਾਂ ਸ਼ਹੀਦਾਂ ਦੀ ਅੱਜ ਅਸੀਂ ਯਾਦ ਵਿੱਚ ਇਕੱਤਰ ਹੋਏ ਹਾਂ, ਅੱਜ ਮੈਂ ਦਖਾਨਬੱਧ ਦੇ ਵੀ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਅੱਜ ਭਾਈ ਦਰਸ਼ਨ ਸਿੰਘ ਦਖਾਨਬੱਧ, ਭਾਈ ਬੰਤ ਸਿੰਘ, ਭਾਈ ਬਲਦੇਵ ਸਿੰਘ ਦੇਬੇ ਦੇ ਨਾਂ ਦਾ ਨਿਸ਼ਾਨ ਸਾਹਿਬ ਝੂਲਦਾ ਭਾਈ ਬਾਲੇ ਜੀ, ਉਹਦੇ ਉੱਤੇ ਇਹਨਾਂ ਸ਼ਹੀਦਾਂ ਦਾ ਪੱਥਰ ਲੱਗਿਆ ਸੀ। ਇੱਥੋਂ ਦੇ ਕੁਝ ਲੋਕਾਂ ਨੇ ਉਹ ਪੱਥਰ ਉਤਾਰ ਦਿੱਤਾ। ਇਹਨਾਂ ਦੀ ਕੁਰਬਾਨੀ ਨੂੰ ਪੂਰੇ ਦਖਾਨਬੱਧ ਦਾ ਨਹੀਂ, ਪੂਰੇ ਇਲਾਕੇ ਵਿੱਚ ਮੈਂ ਪਿਛਲੀ ਦਫਾ ਵੀ ਬੇਨਤੀ ਕਰਕੇ ਗਿਆ ਸੀ ਕਿ ਤੁਸੀਂ ਬਹਿ ਕੇ ਸੱਥਾਂ ਵਿੱਚ ਤਾਸ਼ ਖੇਡਣਾ ਛੱਡ ਕੇ ਜਿਸ ਦੇਸ਼ ਦੀ ਅਸੀਂ ਆਜ਼ਾਦ ਦੇਸ਼ ਦੀ ਮੰਗ ਕਰ ਰਹੇ, ਉਸ ਦੇਸ਼ ਵਿੱਚ ਤੁਸੀਂ ਵੀ ਵਸਣਾ, ਤੁਹਾਡੀ ਵੀ ਸਾਨੂੰ ਮੰਗ ਲੋੜ ਹੈ। ਔਰ ਲੋੜ ਤਾਂ ਪੂਰੀ ਹੋਊਗੀ ਜੇ ਇੱਕ ਇੱਕ ਬੰਦੇ ਦੇ ਕੋਲੇ ਮਨ ਵਿੱਚ ਇਹ ਹੋਏ ਕਿ ਉਹ ਸ਼ਹੀਦ ਮੇਰੇ ਲਈ ਹੋਏ ਆ, ਉਹ ਕੌਮ ਲਈ ਨਹੀਂ ਹੋਏ। ਉਹ ਸਾਨੂੰ ਆਜ਼ਾਦੀ ਦਾ ਝੰਡਾ ਲੈ ਕੇ ਅੱਗੇ ਚੱਲਣਾ ਪਏਗਾ, ਕਿਉਂਕਿ ਬਹੁਤ ਹੀ ਜਿਵੇਂ ਭਾਈ ਬਲਦੇਵ ਸਿੰਘ ਜੀ, ਭਾਈ ਦਰਸ਼ਨ ਸਿੰਘ ਜੀ, ਇਹਨਾਂ ਦੇ ਪਰਿਵਾਰਾਂ ਦੇ ਇੰਨਾ ਇਨ ਬਾਣੀ ਪੜ੍ਹਨ ਵਾਲੇ ਸਾਰੇ ਪਰਿਵਾਰ ਆ, ਕਿਉਂਕਿ ਬਹੁਤਾ ਸਮਾਂ ਹੋ ਗਿਆ। ਇਸ ਸਮੇਂ ਵਿੱਚ ਇੱਕ ਮੈਂ ਗੱਲ ਦੱਸ ਜਾਵਾਂ ਕਿ ਉਹ ਮਹਾਨ ਯੋਧਾ ਹੈ, ਜਿਨ੍ਹਾਂ ਯੋਧਿਆਂ ਨੇ ਆ ਧੂਰਕੋਟ ਮੁਕਾਬਲੇ ਵਿੱਚੋਂ ਸਾਰੀ ਰਾਤ ਇਸ ਬੰਦੇ ਨੂੰ ਕੀੜੇ ਖਾਂਦੇ ਰਹੇ, ਰਾਤ ਨੂੰ ਜਾ ਕੇ ਸਵੇਰੇ ਤੜਕੋਂ ਨਿਕਲਿਆ। ਖਾਲਸਾ ਜੀ, ਬੜੀ ਬਹਾਦਰੀ ਹੈ। ਭਾਈ ਬਲਦੇਵ ਸਿੰਘ ਜੀ ਦੇਬਾ ਕੋਈ ਛੋਟੀ ਹਸਤੀ ਨਹੀਂ ਸੀ। ਭਾਈ ਦਰਸ਼ਨ ਸਿੰਘ ਜੀ ਤਖਾਨਵੰਦ, ਭਾਈ ਬੰਤ ਸਿੰਘ ਜੀ, ਮੈਂ ਤਾਂ ਇਹੀ ਕਹਿ ਸਕਦਾ ਕਿ ਅੱਜ ਅਸੀਂ ਸਾਲ ਬਾਅਦ ਇਕੱਠ ਕਰਕੇ ਸਾਲ ਬਾਅਦ ਇਸ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਆਉਂਦੇ ਆ। ਸਾਨੂੰ ਇਹ ਗੱਲ ਜਾਤੀ ਤੌਰ ਤੇ ਬੋਲ ਦੇਣੀ ਚਾਹੀਦੀ ਹੈ ਕਿ ਜੋ ਨਸ਼ੇੜੀ ਬੱਚੇ ਆ, ਉਹਨਾਂ ਨੂੰ ਸਿੱਧੇ ਰਸਤੇ ਤੇ ਲਿਆਉਣ ਵਾਲਾ ਭਾਈ ਅੰਮ੍ਰਿਤਪਾਲ ਸਿੰਘ, ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਖ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਕਲਗੀਧਰ ਦੀ ਬਖਸ਼ਿਸ਼ ਮੁਤਾਬਕ ਇਹਨਾਂ ਸਿੰਘਾਂ ਨੇ ਸ਼ਹੀਦੀ ਦਿੱਤੀ ਹੈ। ਬੋਲਦਿਆਂ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਸਾਰੇ ਹੀ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਬਖਸ਼ੀਸ਼ ਸਿੰਘ ਜੀ, ਇਹ ਵੀ ਸਾਡੇ ਜੇਲ੍ਹ ਦੇ ਸਾਥੀ ਰਹੇ।
ਲਿਆ ਜਲਦੀ।
ਭਾਈ ਗੁਰਵਿੰਦਰ ਸਿੰਘ ਜੀ ਪੜੈਣ, ਉਹ ਵੀ ਸਾਡੇ ਨਾਲ ਸੀ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।